ਜਿੰਦਾਬਾਦ ਜਿੰਦਾਬਾਦ ਸੁਚਤ ਕਿਸਾਨ ਮੋਰਚਾ ਜਿੰਦਾਬਾਦ ਸੁਚਤ ਕਿਸਾਨ ਮੋਰਚਾ ਜਿੰਦਾਬਾਦ ਕੇਂਦਰ ਸਰਕਾਰ ਮੁਰਦਾਬਾਦ ਜਿੰਦਾਬਾਦ ਸੁਚਤ ਕਿਸਾਨ ਮੋਰਚਾ 21 ਜਨਵਰੀ ਮੌਕੇ ਦੇਸ਼ ਭਰ ਵਿੱਚ ਟਰੈਕਟਰ ਮਾਰਕੀਟੇ ਜਾਣ ਦਾ ਐਲਾਨ ਕੀਤਾ ਗਿਆ ਸੀ ਉਸੇ ਤਹਿਤ ਅੱਜ ਸਮਨਾਲਾ ਵਿਖੇ ਟਰੈਕਟਰ ਮਾਰਚ ਦੀ ਅਗਵਾਈ ਕਿਸਾਨ ਆਗੂ ਬਲਵਿੰਦਰ ਸਿੰਘ ਰਾਜੇਵਾਲ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਅਗੂ ਵੱਲੋਂ ਕੀਤੀ ਗਈ ਇਹ ਟਰੈਕਟਰ ਮਾਰਚ ਸਮਨਾਲਾ ਦੇ ਮਾਲਵਾ ਕਾਲਜ ਬੋਂਦਲੀ ਤੋਂ ਸ਼ੁਰੂ ਹੋ ਕੇ ਐਸਡੀਐਮ ਦਫ਼ਤਰ ਮੇਨ ਚੌਕ ਸਮਨਾਲਾ ਵਿਖੇ ਸਮਾਪਤ ਹੋਇਆ ਇਸ ਟਰੈਕਟਰ ਮਾਰਚ ਵਿੱਚ ਸੈਂਕੜਿਆਂ ਦੀ ਤعداد ਵਿੱਚ ਟਰੈਕਟਰ ਸ਼ਾਮਿਲ ਹੋਏ। ਟਰੈਕਟਰ ਮਾਰਚ ਕਰ ਰਹੇ ਨੇ ਕਿਤੇ ਮੋਟਰਸਾਈਕਲਾਂ ਨਾਲ ਮਾਰਚ ਕਰ ਰਹੇ ਨੇ ਕਿਤੇ ਗੱਡੀਆਂ ਨਾਲ ਮਾਰਚ ਕਰ ਰਹੇ ਨੇ। ਅੱਜ ਸਾਰੇ ਦੇਸ਼ ਦੇ ਘੱਟੋ-ਘੱਟ 500 ਜ਼ਿਲ੍ਹਿਆਂ 'ਚ ਇਸ ਤਰ੍ਹਾਂ ਦੇ ਮਾਰਚ ਹੋਣਗੇ। ਪੰਜਾਬ ਵਿੱਚ ਤਾਂ ਘੱਟੋ-ਘੱਟ 7-7 8-8 ਜਗ੍ਹਾ ਇਹ ਕਿ ਜ਼ਿਲ੍ਹੇ ਦੇ ਵਿੱਚ ਮਾਰਚ ਹੋਣਗੇ। ਔਰ ਅਸਲ ਲੜਾਈ ਜਿਹੜੀ ਹੈ ਕੇਂਦਰ ਸਰਕਾਰ ਖੌਰਫੇਲ ਤਾਂ ਖੜਾ ਨਹੀਂ ਚੜਦੀ। ਅਸੀਂ ਜਿਹੜੇ 3 ਕਾਨੂੰਨ ਵਾਪਸ ਕਰਵਾ ਕੇ ਆਏ ਸੀ ਜਿੱਦ ਦੀ ਇੱਕ ਕਿਦੇ ਮੋਰਚੇ ਉਹਨਾਂ ਨੂੰ ਪੀਟੀ ਡੰਗ ਨਾਲ ਲਾਗੂ ਕਰਨ ਵਾਸਤੇ ਉਹਨਾਂ ਨੇ ਇੱਕ ਮਾਰਕੀਟਿੰਗ ਦਾ ਖਰੜਾ ਨਵਾਂ ਜਾਰੀ ਕਰ ਦਿੱਤਾ ਹੈ ਇੱਥੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਇੱਕ ਸਾਲ ਤੋਂ ਢੱਲੇਵਾਲ ਸਾਹਿਬ ਮਰਨਭਰ ਤੇ ਬੈਠੇ ਨੇ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਹੈ ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ ਇਹਨਾਂ ਮੰਗਾਂ ਤੇ ਸਾਰੇ ਦੇਸ਼ ਦਾ ਕਿਸਾਨ ਇਕਮੁੱਠ ਹੋ ਗਿਆ ਹੈ ਔਰ ਸਰਕਾਰ ਆਪਣਾ ਤਾਕਤ ਦਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਦੇਸ਼ ਦਾ ਕਿਸਾਨ ਇੱਕ ਪਾਸੇ ਖੜਾ ਹੋ ਗਿਆ ਦੇਖਾਂਗੇ ਮੈਦਾਨ ਚ ਹੁਣ ਕੌਣ ਜਿੱਤਦਾ ਹੈ ਜਿੰਨੀ ਦੇਰ ਤੱਕ ਕਾਰਪੋਰੇਟ ਦਾ ਖੜਾ ਹੈ ਸਰਕਾਰ ਨਹੀਂ ਛੱਡੇਗੀ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ ਲੋਕਾਂ ਤੋਂ ਬਿਨਾਂ ਸਰਕਾਰ ਕੁਝ ਨਹੀਂ ਹੁੰਦੀ ਅੱਜ ਵੱਡਾ ਤਬਕਾ ਦੀ ਸਟ੍ਰਾਈਕ ਕਿਸਾਨ ਔਰ ਇਹ ਵੀ ਸਮਝਣਾ ਚਾਹੀਦਾ ਜਿਹੜੇ ਦੂਜੇ ਵਰਗ ਨੇ ਉਹਨਾਂ ਨੂੰ ਕਿਸਾਨਾਂ ਦਾ ਅੰਦੋਲਨ ਇੱਕ ਕੰਦ ਹੈ ਸਰਕਾਰ ਦੇ ਸਾਹਮਣੇ ਜੇ ਇਹ ਕੰਦ ਟੁੱਟ ਗਈ ਆ ਜਿਹੜੇ ਦੁਕਾਨਦਾਰ ਵੀ ਸਾਡੇ ਬੈਠੇ ਨੇ ਵਪਾਰੀ ਬੈਠੇ ਨੇ ਇਹਨਾਂ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਵਿੱਚ ਕਾਬੂ ਕਰ ਲੈਣਾ ਵੱਡੇ ਵੱਡੇ ਮਾਲ ਖੋਲ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਦੇਣਾ ਨਾ ਕੋਈ ਦੁਕਾਨ ਬਚੇਗੀ ਨਾ ਕੋਈ ਵਪਾਰੀ ਬਚੇਗਾ ਉਸ ਲਈ ਕਿਸਾਨ ਅੰਦੋਲਨ ਦਾ ਸਭ ਨੂੰ ਸਾਥ ਦੇਣਾ ਚਾਹੀਦਾ ਹੈ ਮੈਂ ਇੱਕ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਨੂੰ ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਕਿਸਾਨ ਤਾਂ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ ਫਿਰ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਤਾਂ ਤੁਹਾਡੀ ਮਦਦ ਤੇ ਖੜੇ ਨੇ ਇਹ ਤਾਂ ਤੁਹਾਡੀ ਇੱਕ ਕੰਧ ਹੈ ਤੇ ਜੇ ਇਹ ਟੁੱਟ ਗਈ ਕੰਧ ਤਾਂ ਦੇਸ਼ ਵਿੱਚ ਕੁਝ ਨਹੀਂ ਰਹਿਣਾ ਸਾਰਾ ਕੁਝ ਕਾਰਪੋਰੇਟ ਦੇ ਹੱਥਾਂ ਚ ਚਲਾ ਜਾਏਗਾ ਇਹ ਸਾਰੇ ਦੇਸ਼ ਵਿੱਚ ਇਹ ਅੱਜ ਕਿਸਾਨ ਕਿਸਾਨੀ ਨੇ ਕਰਵਟ ਨਹੀਂ ਹੈ ਕਿਸਾਨਾਂ ਨੇ ਮਜ਼ਦੂਰਾ ਨੇ ਮਿਹਨਤਕਸ਼ ਲੋਕਾਂ ਨੇ ਸਾਰਿਆਂ ਨੇ ਸਾਰੇ ਦੇਸ਼ ਵਿੱਚ ਵਿਰੋਧ ਕਰਨਾ ਸ਼ੁਰੂ ਕੀਤਾ ਹੈ ਔਰ ਇਹਨਾਂ ਨੀਤੀਆਂ ਸਾਹਮਣੇ ਲਿਖਣਗੇ ਸਰਕਾਰ ਨੂੰ ਝੁਕਣਾ ਪਏਗਾ ਮੈਂ ਹਰਦੇਵ ਸਿੰਘ ਯਾਤਰਾ ਜਿਹੜਾ ਪ੍ਰਧਾਨ ਬੀਕੇਜੂ ਕਾਦੀਆਂ ਲੁਧਿਆਣਾ ਅੱਜ ਜੋ ਮਾਰਚ ਕਰ ਰਹੇ ਹਾਂ ਕੀ ਹੈ ਜ਼ਰਾ ਪ੍ਰੋਗਰਾਮ ਇਹ ਸਾਡੇ ਸੰਯੁਕਤ ਮੋਰਚੇ ਦੀ ਕਾਲ ਹੈ ਜੀ ਜੋ ਆਪਣੇ ਖੇਤੀ ਕਾਨੂੰਨ ਨੇ ਉਹਨਾਂ ਦੇ ਜਿਹੜੇ ਉਹਨਾਂ ਨੇ ਹੁਣ ਤੱਕ ਲਾਗੂ ਨਹੀਂ ਕਰੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ 26 ਜਨਵਰੀ ਦੇ ਦਿਨ ਦੇ ਉੱਤੇ ਅਸੀਂ ਇੱਕ ਸਰਕਾਰ ਨੂੰ ਮੈਸੇਜ ਦੇ ਲਈ ਆਪਣਾ ਮਾਰਚ ਕਰ ਰਹੇ ਆ ਟਰੈਕਟਰਾਂ ਦੇ ਤਿਰੰਗੇ ਝੰਡੇ ਲਾ ਕੇ ਤੇ ਆਪਣੇ ਜਥੇਬੰਦੀਆਂ ਦੇ ਝੰਡੇ ਲਾ ਕੇ ਪੂਰੇ ਆਪਣੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਕਸਬਿਆਂ ਦੇ ਵਿੱਚ ਜਿੱਥੇ-ਜਿੱਥੇ ਜਗ੍ਹਾ ਵਾ ਉੱਥੇ ਅਸੀਂ ਆਪਣਾ ਇਹ ਰੋਸ ਮਾਰਚ ਕਰ ਰਹੇ ਆ ਅਸੀਂ ਇੱਥੋਂ ਤੋਂ ਕਸੇ ਤੋਂ ਚੱਲਣਾ ਅਸੀਂ ਇੱਥੋਂ ਮਾਲਵਾ ਕਾਲਜ ਤੋਂ ਲੈ ਕੇ ਆਪਣੇ ਆਈ.ਡੀ.ਮ ਦਫ਼ਤਰ ਸਮਰਾਲਾ ਤੱਕ ਜਾਵਾਂਗੇ ਅੱਜ ਆਜਾਣ ਦੀ ਤਰ੍ਹਾਂ ਮਨਜੀਤ ਸਿੰਘ ਜੀ ਸਾਜ ਅੱਜ ਉਹ ਜਨਤਾ ਦੀ ਤਰ੍ਹਾਂ ਟਰੈਕਟਰ ਮਾਰਚ ਕੀ ਕਰਨ ਆਏ ਦੇ ਬਾਰੇ ਥੋੜਾ ਟਰੈਕਟਰ ਮਾਰਚ ਤਾਂ ਅੱਜ ਸਰਕਾਰ ਦੇ ਕੰਮ ਖੋਲਣ ਖਾਤਰੇ ਸਰਿਆ ਹੈ ਸਰਕਾਰ ਕਹਿੰਦੀ ਆ ਵੀ ਇਹਨਾਂ ਨੇ ਕੁਛ ਕੇ ਬੰਦੇ ਨੇ ਵੀ ਇਹ ਅੱਜ ਇਹ ਦਿਖਾਉਣ ਨੂੰ ਆ ਵੀ ਆ ਦੇਖੋ ਕਿਸਾਨ ਜੀ ਇਹਨਾਂ ਦੇ ਫੱਦੇ ਤੇ ਨੋਤ ਮੋੜਤੇ ਨੇ ਵੀ ਪਬਲਿਕ ਇਕ ਲਾਉਂਦੀ ਆ ਲੋਰ ਤੇ ਜਿਸ ਨੂੰ ਵੀ ਦੋ ਦਿਨ ਤੋਂ ਕੋਣੀ ਰਾਜ ਚੌਕ ਨੂੰ ਜਿਵੇਂ ਹੈ ਤਰੱਕੀ ਹੁੰਦੀ ਆ ਕਿਸਾਨ ਸੜਕਾਂ ਤੇ ਆਉਦੇ ਨੇ ਵੀ ਇਹ ਜਿਹੜੇ ਇਹਨਾਂ ਨੇ ਖੇਤੀ ਕਾਨੂੰਨ ਦੁਆਰਾ ਦਾ ਰਹੇ ਨੇ ਸਟੇਟ ਸਰਕਾਰ ਨੂੰ ਅਰਬ ਸੈਂਟਰ ਸਰਕਾਰ ਨੂੰ ਮਜਬੂਰ ਕਰਨ ਲਈ ਵੀ ਆਪਣੇ ਇਨਸਾਫ ਚ ਲੈਣ ਸਟੇਟ ਸਰਕਾਰ ਇਹਨੂੰ ਉਦੇ ਬੱਚੇ ਪ੍ਰਧਾਨ ਸਭਾ ਦਾ ਸੈਸ਼ਨ ਸੱਦ ਕੇ ਆਪਣਾ ਖਾਣ ਦੀ ਗੱਲ ਗੱਲ ਕਰੀਏ ਟਰੈਕਟਰਾਂ ਦੀ ਕੱਜ ਟਰੈਕਟਰ ਹੈ ਜਿਹੜਾ ਕਿੰਨਾ ਕਿ ਚਿੰਤਾ ਦੇ ਵਿੱਚ ਹੈ ਜਿਹੜਾ ਕਿਸਾਨ ਨੇ ਕਿਹਾ ਫੜਕਾ ਤੇ ਜੀਬਾ ਇੱਥੇ ਇੱਥੇ ਸਮਰਾਲੇ 'ਚ ਮੇਰਾ ਖਿਆਲ ਹੋਊਗਾ 150 ਦੇ ਜੀਬਾ ਟਰੈਕਟਰ ਹੋਊਗਾ ਜੀ ਇਹਨੂੰ ਫੱਟੇ ਹੋਣਾ ਦਾ ਘੱਟ ਵੀ ਰੈਂਟੀ ਦਾ ਕਰੀ ਨਹੀਂ ਯਾਨੀ ਮੋਟੇ ਮੋਟੇ ਇੰਨੇ ਤਾਂ ਹੈਗੇ ਨੇ ਬਾਗ ਨਹੀਂ ਆਪਾਂ ਤਸੀਲਾਂ ਦੇ ਵੀ ਜਿਹੜੇ ਟਰੈਕਟਰ ਮਤ ਕਰਦੇ ਜਾਂ ਇੱਕ ਜੋ ਸਰਕਾਰਾਂ ਨੂੰ ਅਦਰ ਹੋਊਗਾ ਹੋਊਗਾ ਜੀ ਲਾ ਕੇ ਹਟਾਂਗੇ ਜਿਹੜੀ ਕਹਿੰਦੇ ਨੇ ਵੀ ਇਹ ਨਾਲ ਨਹੀਂ ਬੰਦੇ ਇਹੀ ਦਸਨ ਖੱਤ ਦਾ ਹੋਵੇ ਤਾਂ ਜ਼ਰੂਰੀ ਹੈਗੀ ਵੀ ਲੋਕਾਂ ਨੂੰ ਦਿਖਾਉਣਾ ਇਹ ਸਰਕਾਰ ਤੇ ਹੀ ਕੰਮ ਹੋਰ ਦਾ ਖਤਰਾ ਨੂੰ ਦਿਖਾਉਣ ਦਾ ਖਤਰਾ ਵੀ ਇੱਕ ਸੱਦੇ ਦੇ ਉੱਤੇ ਕਿਸਾਨ ਮਜ਼ਦੂਰ ਇਕੱਠੇ ਹੁੰਦੇ ਠੀਕ ਹੈ ਵੀ ਪ੍ਰਧਾਨ ਪੰਜਾਬ ਡੀਕੇਯੂ ਰਾਜੇਵਾਲ ਤੇ ਕੀ ਕਹਿੰਦੇ ਤੁਹਾਨੂੰ ਜਿਹੜਾ ਟਕ ਮੁੱਤ ਹੈ ਆਜਾ ਹਾ ਟ੍ਰੈਕਟਰ ਮਾਰਚ ਜਿਹੜੇ ਬਿਲ ਅੱਗੇ ਸੈਂਟਰ ਸਰਕਾਰ ਲਿਆਈ ਤੇ ਜਿਹਦੇ ਰਿਪੀਲ ਕਰਕੇ ਆਪਾਂ ਅੱਗੇ ਉੱਥੇ ਸਾਲ ਬੈਠ ਕੇ ਰਿਪੀਲ ਕਰਾ ਕੇ ਆਪਾਂ ਮੁੜੇਤੀ ਹੁਣ ਅੱਜ ਸੈਂਟਰ ਸਰਕਾਰ ਫੇਰ ਉਹੀ ਕਾਨੂੰਨ ਸਟੇਟ ਤੋਂ ਲਾਗੂ ਕਰਵਾਉਣਾ ਚਾਹੁੰਦੀ ਹੈ ਜਿਹੜਾ ਉਹਦਾ ਖੜੜਾ ਉਹਨਾਂ ਨੇ ਭੇਜਿਆ ਵੀ ਸਟੇਟਾਂ ਨੂੰ ਇਹ ਦੋ ਵੀ ਇਹ ਲਾਗੂ ਹੋਣ ਦੁਬਾਰਾ ਅਸੀਂ ਉਹਦੇ ਵਿਰੋਧ ਚ ਦੇਸ਼ ਭਰ ਚ ਐਸਕੀਐਮ ਦੀ ਕਾਲ ਤੇ ਅੱਜ ਟੈਸਟ ਕਰ ਰਹੇ ਹਾਂ ਉਹ ਗਾਦੀ ਗੱਲ ਕਰੀਏ ਮੰਗਾ ਕਿਹੜੇ ਕਿਹੜੇ ਲੈ ਕੇ ਜਾਦੇ ਨਹੀਂ ਮੰਗਾ ਤਾਂ ਇਹ ਸਾਰੀਆਂ ਇਹਨਾਂ ਐਮ ਐਸ ਪੀ ਆ ਹੋਰ ਆ ਮਤਲਬ ਅੱਜ ਤਾਂ ਇਹ ਖਰੜੇ ਦੀ ਆ ਜਿਹੜਾ ਉਹਨਾਂ ਨੇ ਖਰੜਾ ਜਿਹੜਾ ਉਹ ਭੇਜਿਆ ਸਟੇਟਾਂ ਨੂੰ ਵੀ ਤੁਸੀਂ ਇਹ ਇਹਨੂੰ ਦੇਖੋ ਇਹਨੂੰ ਬਾਅਦ ਚੋ ਇਹਨੂੰ ਲਾਗੂ ਕਰੋ ਮਤਲਬ ਇਹ ਅਗਲਾ ਸਟੈਪ ਹੈ ਇੱਕ ਟੀਕਾ ਲਾ ਕੇ ਦੇਖਿਆ ਟੀਕੇ ਦਾ ਰੈਐਕਸ਼ਨ ਆ ਇਹ ਸਾਰੇ ਜਿਹੜਾ ਕਿਸਾਨੀ ਅੱਜ ਉਰੇ ਖੜੀ ਆ ਦੇਸ਼ ਭਰ ਚ ਮਤਲਬ ਹਰੇਕ ਚ ਆਪਾਂ ਉਰੇ ਸਮਰਾਲੇ ਚ ਖੜੇ ਆ ਇਹ ਹਰੇਕ ਸਾਰੇ ਦੇਸ਼ ਚ ਇਹਦਾ ਪੂਰਾ ਵਿਰੋਧ ਹੋ ਰਿਹਾ ਜੋ ਇਹਨੇ ਮੋਦੀ ਸਰਕਾਰ ਨੇ ਏਡੇ ਬਿੰਗੇ ਟੰਗਾ ਨਾਲ ਜੋ ਇਹ ਕਰ ਰਹੀ ਹੈ ਉਹ ਚਾਲਾਂ ਤੋਂ ਐਸਕੇਐਮ ਸਚੇਤ ਐਸਕੇਐਮ ਦੇ ਆਗੂ ਸਚੇਤ ਨੇ ਜੋ ਦਸ਼ਾ ਨਿਰਦੇਸ਼ ਅਕੇ ਨੂੰ ਵੀ ਦਿਆ ਕਰਨਗੇ ਉਹਨਾਂ ਤੇ ਅਸੀਂ ਪੁੱਲ ਚੜਾਂਗੇ